ਮੇਰਾ ਨਾਮ ਅਮਨਦੀਪ ਸਿੰਘ ਆ।
ਅਮਨ, ਅਹ, ਤੁਹਾਡੇ ਨਾਲ ਇੱਕ ਮੰਦਭਾਗਾ ਹਾਦਸਾ ਹੋਇਆ, ਉਹ ਤੁਹਾਡੀ ਹੁਣ ਉਮਰ ਕਿੰਨੀ ਹੈ ਤਾਂ ਉਦੋਂ ਉਮਰ ਉਮਰ ਕਿੰਨੀ ਸੀ?
ਉਦੋਂ ਸੀਗੀ ਭਾਜੀ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਸੁਪਨਾ ਪੰਜਾਬ ਵਾਸੀਆਂ ਨੂੰ ਸਿਹਤਮੰਦ ਬਣਾਉਣਾ ਹੈ। ਇਸੇ ਤਹਿਤ ਪੰਜਾਬ ਸਰਕਾਰ ਵੱਲੋਂ ਸੀਐਮ ਦੀ ਯੋਗਸ਼ਾਲਾ ਦੀ ਸ਼ੁਰੂਆਤ ਕੀਤੀ ਗਈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ ਲੋਕ ਲਾਭ ਲੈ ਕੇ ਰੋਗਾਂ ਤੋਂ ਦੂਰ ਰਹਿ ਰਹੇ ਹਨ।
ਮੇਰਾ ਨਾਮ ਮਧੂ ਓਬਰੋਏ ਹੈ। ਜਦੋਂ ਤੋਂ ਇਹ ਯੋਗਾ ਕਲਾਸ ਸ਼ੁਰੂ ਹੋਈ, ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ ਔਰ ਮੈਂ ਆਪਣੇ ਚੀਫ ਮਿਨਿਸਟਰ ਹੁਣਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇੱਕ ਇੰਨਾ ਅੱਛਾ ਉਪਰਾਲਾ ਕੀਤਾ ਇਹ ਕਲਾਸ ਹਰ ਪਾਰਕ ਦੇ ਵਿੱਚ ਲਗਾਉਣ ਦਾ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਹੁਣ ਤੱਕ ਉਨੱਤੀ ਸੌ ਤੋਂ ਵੱਧ ਮੁਫਤ ਯੋਗ ਕਲਾਸਾਂ ਚਲਾਈਆਂ ਜਾ ਰਹੀਆਂ, ਜਿਸ ਦਾ ਅੱਸੀ ਹਜ਼ਾਰ ਤੋਂ ਵੱਧ ਲੋਕ ਲਾਭ ਲੈ ਰਹੇ ਹਨ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਸਤਾਰਾਂ ਅਠਾਰਾਂ ਹੋਣੀ ਆ, ਬੜੀ ਹੱਦ ਵੀਹ ਕੁ ਹੋਊਗੀ, ਇੰਨੀ ਕੁ ਹੋਣੀ ਆ।
ਹਾਂ ਅਮਨ, ਆਮ ਤੌਰ ਤੇ ਅਸੀਂ ਦੇਖਿਆ ਵੀ ਜ਼ਿੰਦਗੀ 'ਚ ਦੋ ਰੰਗ ਆ, ਇੱਕ ਸੁੱਖ ਅਤੇ ਦੁੱਖ। ਜਦੋਂ ਨੌਜਵਾਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆ ਜਾਂਦਾ ਜਾਂ ਤਕਲੀਫ ਆ ਜਾਂਦੀ ਜਾਂ ਵਿਅਕਤੀਆਂ ਦੀ ਜ਼ਿੰਦਗੀ 'ਚ ਕੋਈ ਇੱਦਾਂ ਦਾ ਹਾਦਸਾ ਹੋ ਜਾਂਦਾ, ਤਾਂ ਉਹ ਜ਼ਿਆਦਾ ਡਿਪਰੈਸ਼ਨ ਵੱਲ, ਬਿਮਾਰੀਆਂ ਵੱਲ ਜਾਂ ਨਸ਼ਿਆਂ ਵੱਲ ਜਾਂ ਆਪਣੀ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਕਰ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹ 'ਚੋਂ ਕਿਵੇਂ ਉੱਭਰੇ?
ਇਹ 'ਚੋਂ ਕੀ ਸਾ ਭਾਜੀ ਉੱਪਰ ਸਾਡੇ ਜਿੱਦਾਂ ਘਰ ਦੇ ਮਾਂ ਪਿਓ ਨੇ ਇੱਦਾਂ ਸਾਂਭ ਕੇ ਰੱਖਿਆ ਅਤੇ ਇਸ ਕਰਕੇ ਮੁੜ ਕੇ।
ਅਮਨ ਅਮਨ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਛੋਟੇ-ਮੋਟੇ ਦੁੱਖਾਂ ਤੋਂ ਹਤਾਸ਼ ਹੋ ਕੇ ਕਹਿੰਦੇ ਜ਼ਿੰਦਗੀ ਨਹੀਂ ਰਹੀ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਭਾਜੀ, ਆਪਣੇ ਮਾਂ ਪਿਓ ਨੂੰ ਦੇਖੋ, ਆਪਣਾ ਦੁੱਖ ਨਾ ਨਾ ਦੇਖੋ, ਉਹਨਾਂ ਨੂੰ ਦੇਖੋ, ਉਹਨਾਂ ਨੇ ਤੁਹਾਨੂੰ ਇੰਨਾ ਚਿਰ ਹੋ ਗਿਆ ਪਾਲਿਆਂ ਨੂੰ ਸਾਰਾ ਕੁਛ, ਜਦੋਂ ਉਹਨਾਂ ਦੀ ਸੁੱਖ ਦੀ ਵਾਰੀ ਆਈ ਤੁਸੀਂ।
ਅੱਜ ਅੱਜ ਚਾਹੇ ਇੱਕ ਹੱਥ ਨਹੀਂ ਹੈ, ਪਰ ਤੁਸੀਂ ਲੋਕਾਂ 'ਚ ਬੜੇ ਆਰਾਮ ਨਾਲ ਵਿਚਰਦੇ ਹੋ, ਐਕਸਰਸਾਈਜ਼ ਲਾਉਂਦੇ ਹੋ, ਦਿਲ 'ਚ ਕਿੱਦਾਂ ਦਾ ਫੀਲ ਹੁੰਦਾ ਹੈ?
ਵਧੀਆ ਭਾਜੀ।
ਵਧੀਆ ਫੀਲ ਕਰਦੇ ਹੋ।
ਹਾਂਜੀ।
ਔਰ ਆਮ ਆਮ ਤੌਰ 'ਤੇ ਅਸੀਂ ਦੇਖਿਆ ਤੁਹਾਡਾ ਹਮੇਸ਼ਾ ਖਿੜਿਆ ਚਿਹਰਾ ਹੁੰਦਾ, ਔਰ ਉਹ ਖਿੜੇ ਚਿਹਰਾ ਮਤਲਬ ਜਦੋਂ ਹੱਸਦੇ ਆ ਲੋਕਾਂ 'ਚ ਕਿਵੇਂ ਦਾ ਫੀਲ ਹੁੰਦਾ?
ਵਧੀਆ ਭਾਜੀ, ਵਧੀਆ ਫੀਲ ਹੁੰਦਾ, ਕਦੀ ਸੋਚਿਆ ਹੀ ਨਹੀਂ ਸੀ ਇੱਦਾਂ।
ਹਾਂ।
ਬਬਲਾ ਜੀ, ਅਮਨ ਇੱਕ ਨੌਜਵਾਨ ਤੁਹਾਡੀ gym 'ਚ ਐਕਸਰਸਾਈਜ਼ ਲਾਉਣ ਆਉਂਦਾ, ਇੱਕ ਹਾਦਸਾ ਹੋਇਆ, ਆਪਣਾ ਹੱਥ ਵੀ ਗਵਾ ਬੈਠਾ, ਪਰ ਹਨੇਰਿਆਂ 'ਚੋਂ ਨਿਕਲ ਕੇ ਖੁਸ਼ੀ ਦੀ ਜ਼ਿੰਦਗੀ, ਸਾਰਿਆਂ ਵਿੱਚ ਖੁਸ਼ ਰਹਿੰਦਾ, ਵਿਚਰਦਾ।
ਹਾਂ ਹਾਂ ਜੀ।
ਜਦੋਂ ਉਹ ਤੁਹਾਡੇ ਕੋਲ ਆਇਆ ਸੀ ਤਾਂ ਤੁਸੀਂ ਤੁਹਾਡੇ ਵੱਲੋਂ ਕਿੱਦਾਂ ਦੀ ਮਦਦ?
ਦੇਖੋ, ਜਦੋਂ ਵੀ gym 'ਚ ਆਇਆ ਮੈਂ, ਬਾਅਦ 'ਚ ਪਤਾ ਲੱਗਾ ਮੈਨੂੰ ਦੋ ਚਾਰ ਦਿਨਾਂ ਬਾਅਦ ਵੀ ਮੁੰਡਾ gym ਆਉਂਦਾ, ਅਤੇ ਮੈਂ ਨਾਲ ਹੀ ਆਪਣੇ ਮੈਨੇਜਰ ਨੂੰ ਕਿਹਾ ਵੀ ਨਹੀਂ, ਇਹਦੀ ਜਿਹੜੀ ਫੀਸ ਆ ਉਹ ਘੱਟ ਕੀਤੀ ਜਾਵੇ। ਇੱਥੋਂ ਤੱਕ ਕਿ ਜੇ ਦੇਖਿਆ ਵੀ ਕੋਈ ਸਮਰੱਥ ਨਹੀਂ ਵੀ ਹੈਗਾ ਤਾਂ ਅਸੀਂ ਉਹਨੂੰ ਫਰੀ ਵੀ ਕਰ ਦਿੰਦੇ ਹਾਂ। ਪਰ ਇਹ ਮੁੰਡੇ ਦੇ ਵਿੱਚ ਇੱਕ ਗੱਲ ਦੇਖੀ ਆ ਵੀ ਜਦੋਂ ਤੋਂ gym ਆਉਂਦਾ, ਕੋਈ ਇਹਨੂੰ ਕੋਈ ਲਾਈਫ 'ਚ ਇੱਦਾਂ ਦੀ ਕੋਈ ਸ਼ਿਕਨ ਨਹੀਂ ਦੇਖੀ ਵੀ ਮੇਰਾ ਇੱਕ ਹੱਥ ਹੈ ਨਹੀਂ ਤਾਂ ਮੈਂ ਪਿੱਛੇ ਹਾਂ, ਔਰ ਬਾਕੀ ਜਿੰਨੇ ਨੌਜਵਾਨਾਂ ਦੇ ਬਰਾਬਰ ਐਕਸਰਸਾਈਜ਼ ਲਾਉਂਦਾ, ਹਾਲਾਂਕਿ ਵੱਧ ਹੀ ਲਾਉਂਦਾ ਹੋਊਗਾ। ਔਰ ਮੈਂ ਸਮਝਦਾ ਵੀ ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਆ ਵੀ ਆਪਣੀ ਜ਼ਿੰਦਗੀ ਨੂੰ ਆਪਾਂ ਖੂਹ ਵੱਲ ਨਾ ਧੱਕੀਏ, ਇੰਸਪਾਇਰਡ ਹੋ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਈਏ ਔਰ ਵਧੀਆ ਜੀਏ।
ਅਮਨ ਵਰਗੇ ਨੌਜਵਾਨ ਜਿਹੜੇ ਆ, ਉਹਨਾਂ ਲੋਕਾਂ ਲਈ ਖਾਸ ਤੌਰ ਤੇ ਉਦਾਹਰਣ ਹੈ ਜਿਹੜੇ ਕਿ ਛੋਟੇ-ਮੋਟੇ ਦੁੱਖਾਂ ਤੋਂ ਹਤਾਸ਼ ਹੋ ਜਾਂਦੇ, ਗਲਤ ਰਸਤਿਆਂ ਤੇ ਤੁਰ ਪੈਂਦੇ, ਨਸ਼ਾ ਕਰਨ ਲੱਗ ਪੈਂਦੇ ਜਾਂ ਆਪਣੀ ਇਹ ਸੋਚਦੇ ਜ਼ਿੰਦਗੀ ਖਤਮ ਕਰਨਾ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਇਹ ਇਹ ਆਪਣੇ ਆਪ 'ਚ ਬਹੁਤ ਵੱਡਾ ਮੈਸੇਜ ਆ, ਕਿਉਂਕਿ ਅੱਜ ਕੱਲ੍ਹ ਜਿਹੜਾ ਮਨੁੱਖ ਆ, ਨੌਜਵਾਨ ਆ, ਬਹੁਤ ਪਰੇਸ਼ਾਨੀਆਂ 'ਚ ਘਿਰਿਆ ਅਤੇ ਇੰਨੀ ਕੁ ਗੱਲ ਦੇ ਉੱਤੇ, ਕੋਈ ਥੋੜ੍ਹੀ ਛੋਟੀ ਛੋਟੀ ਗੱਲ ਦੇ ਉੱਤੇ ਉਹ ਬਹੁਤ ਨੈਗੇਟਿਵ ਲੈ ਜਾਂਦਾ, ਆਪਣੇ ਆਪ ਨੂੰ ਲੁਕੋ ਲੈਂਦਾ, ਕੁਝ ਹੋਰ ਪਾਸੇ ਚਲੇ ਜਾਂਦਾ। ਲੇਕਿਨ ਇਹੋ ਜਿਹੇ ਨੌਜਵਾਨ ਜਿਹੜੇ ਆ, ਇੱਕ ਚਾਨਣ ਮੁਨਾਰਾ ਬਣ ਕੇ ਨੌਜਵਾਨਾਂ ਨੂੰ ਸੇਧ ਦਿੰਦੇ ਆ, ਔਰ ਬਾਕੀ ਨੌਜਵਾਨਾਂ ਤੋਂ ਸੇਧ ਲੈਣੀ ਚਾਹੀਦੀ ਆ ਕਿ ਜ਼ਿੰਦਗੀ ਵਿੱਚ ਸੁੱਖ ਦੁੱਖ ਆਉਂਦੇ ਰਹਿੰਦੇ ਆ, ਲੇਕਿਨ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਔਰ ਸਾਨੂੰ ਆਪਣੇ ਅਗਾਂਹ ਆਉਣ ਵਾਲੇ ਜਿਹੜੇ ਭਵਿੱਖ ਬਾਰੇ ਸੋਚਣਾ ਚਾਹੀਦਾ ਔਰ ਵਧੀਆ ਜਿਹੜਾ ਉਹ ਸਾਨੂੰ ਵਿਚਰਨਾ ਚਾਹੀਦਾ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।